ਹਾਂਜੀ, ਆਪਾਂ ਜੀ ਇਹ ਗੁੜ ਦੀਆਂ ਮੱਠੀਆਂ ਬਣਾਈਆਂ, ਆਟੇ ਤੇ ਗੁੜ ਦੀਆਂ, ਬਹੁਤ ਹੀ ਵਧੀਆ ਬਣੀਆਂ ਆ, ਬਹੁਤ ਜ਼ਿਆਦੀਆਂ ਹਾਂਜੀ ਖਸਤਾ ਕ੍ਰਿਸਪੀ ਬਣੀਆਂ ਹੈਗੀਆਂ। ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ, ਬਹੁਤ ਵਧੀਆ ਆ। ਦੇਖੋ ਜੀ, ਬਹੁਤ ਹੀ ਜ਼ਿਆਦੀਆਂ ਕ੍ਰਿਸਪੀ ਹੈਗੀਆਂ ਤੇ ਤੁਸੀਂ ਵੀ ਇਸ ਤਰ੍ਹਾਂ ਜੀ ਇਹ ਗੁੜ ਤੇ ਆਟੇ ਦੀ ਮੱਠੀਆਂ ਬਣਾਉਣੀਆਂ, ਜਾਣੀ ਕਿ ਬਹੁਤ ਹੀ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀਆਂ ਹੈਗੀਆਂ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਵਾਂਗੇ ਗੁੜ ਵਾਲੀਆਂ ਮੱਠੀਆਂ। ਮੱਠੀਆਂ ਬਣਾਉਣ ਲਈ ਆਪਾਂ ਜਿਹੜਾ ਸਮਾਨ ਲਿਆ ਹੈਗਾ, ਤੁਸੀਂ ਕੋਈ ਵੀ ਕੌਲੀ ਜਾਂ ਕੱਪ ਮੈਜਰ ਕਰ ਲੈਣਾ ਆ। ਤੇ ਇੱਕ ਕੱਪ ਆਪਾਂ ਗੁੜ ਦਾ ਲਿਆ ਹੈਗਾ ਆ, ਇੱਕ ਹੀ ਕੱਪ ਆਪਾਂ ਪਾਣੀ ਦਾ ਪਾ ਕੇ ਤੇ ਇਹਨੂੰ ਗੁੜ ਨੂੰ ਆਪਾਂ ਮੈਲਟ ਕਰਨਾ। ਦੋ ਟੇਬਲ ਸਪੂਨ ਆਪਾਂ ਇਹਦੇ ਵਿੱਚ ਸੈਸਮੀ ਜਿਹੜੇ ਤਿਲ ਹੁੰਦੇ ਵਾਈਟ, ਉਹ ਪਾਵਾਂਗੇ। ਇੰਨਾ ਹੀ ਜੀ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਜਿਹੜਾ ਮੌਣ ਪਾਉਣਾ ਹੈਗਾ, ਤੁਸੀਂ ਇਹਦੇ ਵਿੱਚ ਆਇਲ ਵੀ ਪਾ ਸਕਦੇ ਆ ਤੇ ਤੁਸੀਂ ਦੇਸੀ ਘੀ ਵੀ ਪਾ ਸਕਦੇ ਹੈਗੇ ਆ। ਦੋ ਕੱਪ ਆਪਾਂ ਗੇਹੂੰ ਦਾ ਆਟਾ ਲਾਵਾਂਗੇ, ਕਣਕ ਦਾ ਆਟਾ ਜਿਹੜਾ ਹੈਗਾ ਆ। ਫਿਰ ਆਪਾਂ ਇਹ ਜਿਹੜਾ ਗੁੜ ਹੈਗਾ ਇਹਨੂੰ ਮੈਲਟ ਕਰ ਲੈਣਾ। ਹਾਂਜੀ, ਹੁਣ ਜੀ ਜਿਹੜਾ ਗੁੜ ਹੈਗਾ ਆਪਾਂ ਇਹਨੂੰ ਮੈਲਟ ਕਰ ਲੈਣਾ। ਇੱਕ ਕੱਪ ਹੀ ਆਪਾਂ ਇਹ ਪਾਣੀ ਦਾ ਪਾਉਣਾ ਤੇ ਇੱਕ ਹੀ ਗੁੜ ਦਾ ਪਾਉਣਾ ਤੇ ਇਹਨੂੰ ਆਪਾਂ ਘੋਲ ਲੈਣਾ, ਕੋਈ ਚਾਸ਼ਣੀ ਨਹੀਂ ਬਣਾਉਣੀ ਹੈਗੀ। ਜਸਟ ਆਪਾਂ ਇਹਨੂੰ ਮੈਲਟ ਹੀ ਕਰਨਾ ਤੇ ਫਿਰ ਆਪਾਂ ਬਾਅਦ ਦੇ ਵਿੱਚ ਠੰਡਾ ਕਰਕੇ ਇਹਨੂੰ ਛਾਣ ਲੈਣਾ ਹੈਗਾ ਆ। ਗੁੜ ਜੀ ਆਪਣਾ ਜਿਹੜਾ ਹੈਗਾ ਘੁਲ ਗਿਆ ਹੈਗਾ, ਇਹ ਆਪਾਂ ਉਬਾਲਾ ਨਹੀਂ ਸੀ ਦਿੱਤਾ, ਜਸਟ ਗਰਮ ਹੀ ਕੀਤਾ, ਥੋੜ੍ਹਾ ਜਿਹਾ ਗੁੜ ਘੋਲਿਆ। ਇਹਨੂੰ ਜੀ ਆਪਾਂ ਹੁਣ ਛਾਣ ਲੈਣਾ ਹੈਗਾ। ਤੁਸੀਂ ਇਹਨੂੰ ਕਿਸੇ ਵੀ ਸਟੇਨਰ ਦੇ ਨਾਲ ਸਟੇਨ ਕਰ ਲੈਣਾ ਹੈਗਾ। ਕੋਈ ਵੀ ਇਹਦੇ ਵਿੱਚ ਇੰਪਿਉਰਿਟੀ ਵਗੈਰਾ ਹੁੰਦੀ ਤੇ ਫਿਰ ਉਹ ਨਿਕਲ ਜਾਂਦੀ ਹੈਗੀ। ਗੁੜ ਦੇ ਵਿੱਚ ਕੁਛ ਨਾ ਕੁਛ ਕਈ ਵਾਰ ਡੱਕੇ ਵਗੈਰਾ ਹੁੰਦੇ ਹੈਗੇ ਆ। ਹੁਣ ਆਪਾਂ ਇਹਦਾ ਜੀ ਕੀ ਕਰਨਾ ਹੈਗਾ, ਡੋ ਬਣਾਉਣੀ ਹੈਗੀ, ਆਟੇ ਨੂੰ ਆਪਾਂ ਛਾਣਨਾ ਹੈਗਾ ਆ। ਆਪਾਂ ਜੀ ਇਹ ਦੋ ਕੱਪ ਜਿਹੜੇ ਹੈਗੇ ਕਣਕ ਦੇ ਆਟੇ ਦੇ ਲਏ ਹੈਗੇ ਆ। ਇਹਨੂੰ ਆਪਾਂ ਆਟੇ ਨੂੰ ਜਿਹੜਾ ਛਾਣ ਲੈਣਾ ਹੈਗਾ, ਆਪਾਂ ਪੂਰੇ ਮੈਜਰ ਕਰਕੇ ਦੋ ਕੱਪ ਲੈਣੇ ਹੈਗੇ ਆ ਭਰ ਕੇ। ਹਾਂਜੀ, ਇਹਨੂੰ ਛਾਣਨਾ ਬਹੁਤ ਜ਼ਰੂਰੀ ਹੈਗਾ ਆ, ਨਾਲੇ ਇਹਦੇ ਜਿਹੜੇ ਲੰਮਸ ਹੈਗੇ ਆ ਉਹ ਵੀ ਨਿਕਲ ਜਾਂਦੇ ਹੈਗੇ ਜਦੋਂ ਆਪਾਂ ਇਹਨੂੰ ਛਾਣਦੇ ਹੈਗੇ ਆ। ਇੱਕ ਕੱਪ ਆਪਾਂ ਹੋਰ ਲਵਾਂਗੇ ਆਟੇ ਦਾ। ਹਾਂਜੀ, ਆਪਣੀ ਮੈਜਰਮੈਂਟ ਪੂਰੀ ਇਹ ਸਹੀ ਹੋਣੀ ਚਾਹੀਦੀ। ਇੱਕ ਕੱਪ ਗੁੜ ਦਾ, ਦੋ ਕੱਪ ਆਟੇ ਦੇ। ਵੇਟ ਦੇ ਵਿੱਚ ਇਹ ਤਿੰਨ ਸੌ ਗ੍ਰਾਮ ਹੋ ਜਾਂਦਾ ਹੈ। ਇਹਨੂੰ ਆਪਾਂ ਛਾਣ ਕੇ ਤਾਂ ਹੁਣ ਜੀ ਆਪਣਾ ਜਿਹੜਾ ਗੁੜ ਵਾਲਾ ਪਾਣੀ ਹੈਗਾ ਉਹਦੇ ਨਾਲ ਆਪਾਂ ਇਹ ਡੋ ਬਣਾਉਣੀ ਹੈਗੀ ਆ। ਜਿਹੜਾ ਵੀ ਆਪਾਂ ਰੋਟੀ ਵਾਲਾ ਆਟਾ ਯੂਜ਼ ਕਰਦੇ ਆ ਉਹੀ ਆਪਾਂ ਹਾਂਜੀ ਇਹਦੇ ਵਿੱਚ ਕਰ ਸਕਦੇ ਹੈਗੇ ਆ। ਇਹਦੇ ਵਿੱਚ ਜੀ ਹੁਣ ਆਪਾਂ ਪਾਵਾਂਗੇ ਜਿਹੜੇ ਆਪਣੇ ਕੋਲ ਦੋ ਟੇਬਲ ਸਪੂਨ ਇਹ ਤਿਲ ਹੈਗੇ ਆ, ਇਹਦੇ ਵਿੱਚ ਆਪਾਂ ਇਹ ਮਿਕਸ ਕਰ ਦੇਣੇ ਹੈਗੇ ਆ। ਥੋੜਾ ਜਿਹਾ ਜੀ ਇਹਦੇ ਵਿੱਚ ਆਪਾਂ ਸਾਲਟ ਪਾਉਣਾ ਆ, ਪਿੰਚ ਇੱਕ ਹੈਗਾ ਆ। ਇਹਦੇ ਨਾਲ ਵੀ ਇਹਦਾ ਜਿਹੜਾ ਟੇਸਟ ਆ, ਜੇ ਗੁੜ ਆ ਤੇ ਆਪਾਂ ਨੂੰ ਬਹੁਤ ਜ਼ਿਆਦਾ ਖਾਣ ਨੂੰ ਮਿੱਠਾ ਨਹੀਂ ਲੱਗਦਾ ਹੈਗਾ, ਬਹੁਤ ਹੀ ਵਧੀਆ ਜਿਹੜਾ ਟੇਸਟ ਜਿਹੜਾ ਇਨਹੈਂਸ ਹੋਰ ਵੀ ਹੋ ਜਾਂਦਾ, ਵੱਧ ਜਾਂਦਾ ਹੈਗਾ। ਤੇ ਇਹ ਜਿਹੜਾ ਹੈਗਾ ਆਪਣੇ ਕੋਲ ਆਇਲ ਹੈਗਾ, ਮੋਣ ਪਾਉਣਾ ਹੈਗਾ ਆ, ਇਹ ਚੌਥਾ ਹਿੱਸਾ ਹੈਗਾ ਆ ਜਿੱਦਾਂ ਆਪਣਾ ਕੱਪ ਦਾ। ਸਾਰੀਆਂ ਚੀਜ਼ਾਂ ਨੂੰ ਆਪਾਂ ਜੀ ਹੁਣ ਹਿਲਾ ਦੇਣਾ ਹੈਗਾ ਆ ਚੰਗੀ ਤਰ੍ਹਾਂ ਮਿਲਾ ਕੇ, ਫਿਰ ਆਪਾਂ ਇਹਨੂੰ ਗੁੰਨ ਲੈਣਾ ਹੈਗਾ ਗੁੜ ਵਾਲੇ ਪਾਣੀ ਦੇ ਨਾਲ।
ਪਾਣੀ ਆਪਾਂ ਜੀ ਥੋੜਾ ਥੋੜਾ ਪਾਉਣਾ ਆ ਦੇਖ ਕੇ, ਇੱਕਦਮ ਆਪਾਂ ਸਾਰਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਸਖਤ ਡੋ ਬਣਾਉਣੀ ਹੈਗੀ ਆ ਥੋੜੀ। ਇਸ ਤਰ੍ਹਾਂ ਥੋੜਾ ਥੋੜਾ ਪਾਣੀ ਪਾ ਕੇ ਤਾਂ ਆਪਾਂ ਇਹਨੂੰ ਗੁੰਨ ਲੈਣਾ ਹੈਗਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਲੈਣਾ ਸਾਰੀਆਂ ਚੀਜ਼ਾਂ ਨੂੰ। ਹਾਂਜੀ, ਆਪਣੀ ਡੋ ਬਹੁਤੀ ਇਹ ਨਰਮ ਨਹੀਂ ਹੋਣੀ ਚਾਹੀਦੀ ਤੇ ਬਹੁਤ ਜ਼ਿਆਦਾ ਸਖਤ ਨਹੀਂ, ਪਰ ਥੋੜੀ ਜਿਹੀ ਸਖਤ ਹੋਣੀ ਚਾਹੀਦੀ ਹੈ, ਬਹੁਤੀ ਨਰਮ ਨਹੀਂ। ਹੁਣ ਆਪਾਂ ਥੋੜਾ ਥੋੜਾ ਕਰਕੇ ਪਾਣੀ ਪਾਉਣਾ, ਜਿੰਨਾ ਕੁ ਵੀ ਆਪਾਂ ਨੂੰ ਹੋਰ ਚਾਹੀਦਾ, ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ। ਇਸ ਤਰ੍ਹਾਂ ਹਾਂਜੀ ਇਹਨੂੰ ਆਪਾਂ ਗੁੰਨ ਲੈਣਾ, ਮਲ ਲੈਣਾ ਚੰਗੀ ਤਰ੍ਹਾਂ। ਹਾਂਜੀ, ਇਹਨੂੰ ਬਣਾ ਕੇ ਆਪਾਂ ਫਿਰ ਪੰਦਰਾਂ ਮਿੰਟ ਲਈ ਇਹਨੂੰ ਰੱਖ ਦੇਣਾ ਆਪਾਂ ਕਵਰ ਕਰਕੇ, ਥੋੜਾ ਜਿਹਾ ਇਹ ਫਿਰ ਸੈੱਟ ਹੋ ਜਾਂਦਾ ਹੈ। ਹਾਂਜੀ, ਆਪਣਾ ਜਿਹੜੀ ਡੋ ਹੈਗੀ ਆਲਮੋਸਟ ਇਹ ਬਣ ਗਈ ਹੈਗੀ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਪੰਦਰਾਂ ਕੁ ਮਿੰਟ ਇੱਦਾਂ ਰਹਿਣ ਦੇਣਾ, ਇਹਦੇ ਉੱਤੇ ਆਪਾਂ ਢੱਕਣ ਦੇ ਦੇਣਾ ਹੈਗਾ ਆ। ਇੱਦਾਂ ਦੀ ਹੋਣੀ ਚਾਹੀਦੀ ਹੈ, ਬਹੁਤ ਜ਼ਿਆਦਾ ਸਖਤ ਨਹੀਂ ਹੋਣੀ ਚਾਹੀਦੀ, ਬਹੁਤ ਜ਼ਿਆਦਾ ਨਰਮ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਇਹਨੂੰ ਕਵਰ ਕਰਕੇ ਪੰਦਰਾਂ ਮਿੰਟ ਲਈ ਇੱਦਾਂ ਰਹਿਣ ਦੇਣਾ, ਤੇ ਫਿਰ ਬਾਅਦ ਦੇ ਵਿੱਚ ਆਪਾਂ ਜੀ ਬਣਾਉਣੇ ਇਹਦੀਆਂ ਮੱਠੀਆਂ। ਹਾਂਜੀ, ਆਟੇ ਨੂੰ ਜੀ ਆਪਣੇ ਪੰਦਰਾਂ ਮਿੰਟ ਹੋ ਗਏ ਆ ਪਏ ਨੂੰ। ਹੁਣ ਇੱਕ ਵਾਰੀ ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਨੂੰ ਹੱਥ ਤੇ ਲਾ ਕੇ ਤਾਂ ਇਹਨੂੰ ਇੱਕ ਵਾਰੀ ਫਿਰ ਮਾੜਾ ਜਿਹਾ ਇਹਨੂੰ ਆਪਾਂ ਮਲ ਲੈਣਾ ਹੈਗਾ ਆ। ਥੋੜਾ ਜਿਹਾ ਇਹਨੂੰ ਸੌਫਟ ਜਿਹਾ ਆਪਾਂ ਹੋਰ ਹੋ ਜਾਂਦਾ ਹੈ ਫਿਰ। ਹਾਂਜੀ, ਹੁਣ ਜੇ ਤੁਸੀਂ ਕੋਈ ਵੀ ਚਕਲਾ ਲੈ ਲੈਣਾ ਜਾਂ ਕੋਈ ਵੀ ਚੀਜ਼ ਲੈ ਲੈਣੀ ਹੈਗੀ ਆ ਤੇ ਉਹਦੇ ਉੱਤੇ ਆਪਾਂ ਰੱਖ ਕੇ ਇਹਨੂੰ, ਹਾਂਜੀ, ਪਹਿਲਾਂ ਮੈਂ ਇਹਦੇ ਥੋੜਾ ਇਹਨੂੰ ਹਾਫ ਨੂੰ ਰੱਖ ਲਵਾਂਗੀ, ਆਪਾਂ ਥੋੜਾ ਹੀ ਹਜੇ ਇਹਨੂੰ ਬਣਾਵਾਂਗੇ ਜਿੱਦਾਂ, ਕਿਉਂਕਿ ਇਹਨੂੰ ਆਪਾਂ ਇੱਦਾਂ ਕੱਟ ਕੇ ਤੇ ਜਿੱਦਾਂ ਪੇੜੇ ਬਣਾਉਣੇ ਹੈਗੇ ਇਹਦੇ। ਹਾਂਜੀ, ਆਪਾਂ ਚਾਰ ਪੀਸ ਬਣਾਵਾਂਗੇ, ਜਿਹੜਾ ਬਾਕੀ ਦਾ ਇਹਨੂੰ ਆਪਾਂ ਹਜੇ ਢੱਕ ਕੇ ਰੱਖ ਲਾਂਗੇ। ਇਹਨੂੰ ਆਪਾਂ ਇੱਦਾਂ ਪੇੜਾ ਬਣਾ ਕੇ ਤੇ ਫਿਰ ਆਪਾਂ ਇਹਨੂੰ ਵੇਲ ਲੈਣਾ ਹੈਗਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੱਥ ਦੇ ਨਾਲ ਇੱਦਾਂ ਦਬਾ ਲੈਣਾ ਹੈਗਾ ਆ ਪੇੜੇ ਨੂੰ। ਫਿਰ ਆਪਾਂ ਇਹਨੂੰ ਇੱਦਾਂ ਵੇਲਣੇ ਨੂੰ ਵੀ ਘੇ ਲਾ ਲੈਣਾ ਹੈਗਾ, ਇਹਨੂੰ ਆਪਾਂ ਵੇਲ ਲੈਣਾ। ਇਹਨੂੰ ਆਪਾਂ ਬਹੁਤ ਪਤਲਾ ਨਹੀਂ ਵੇਲਣਾ ਹੈਗਾ, ਥੋੜ੍ਹਾ ਇਹਨੂੰ ਮੋਟਾ ਹੀ ਰੱਖਣਾ ਹੈਗਾ ਆਪਾਂ।
ਹਾਂਜੀ, ਇਹਦੇ ਕਰੈਕ ਤਾਂ ਹੈਗੇ ਆ, ਕੋਈ ਗੱਲ ਨਹੀਂ, ਉਹ ਨਿਕਲ ਜਾਣੇ ਹੈਗੇ ਆ, ਉਹਨੂੰ ਆਪਾਂ ਦੁਬਾਰਾ ਫਿਰ ਆਟੇ ਨੂੰ ਯੂਜ਼ ਕਰ ਸਕਦੇ ਹੈਗੇ ਆ। ਹੁਣ ਜੀ ਇਸ ਤਰ੍ਹਾਂ ਆਪਾਂ ਕੋਈ ਕੌਲੀ ਲੈ ਲੈਣੀ, ਗਲਾਸ ਲੈ ਲੈਣਾ ਜਿੱਦਾਂ ਵੀ, ਤੇ ਜਿਹੜੀ ਵੀ ਆਪਾਂ ਸ਼ੇਪ ਬਣਾਉਣੀ, ਜਿੱਡੀ ਕੁ ਵੀ ਇਹ ਮੱਠੀ ਰੱਖਣੀ ਹੈਗੀ ਆ, ਤੁਸੀਂ ਇਦਾਂ ਇਹਨੂੰ ਆਪਾਂ ਕੱਟ ਸਕਦੇ ਹੈਗੇ ਆ। ਇਹ ਆਪਣੀਆਂ ਦੋ ਤਿੰਨ ਜਿਹੜੀਆਂ ਹੈਗੀਆਂ ਆਪਾਂ ਇੱਕ ਵਾਰੀ ਕੱਟ ਲੈਣੀਆਂ ਹੈਗੀਆਂ ਆ। ਜਿਹੜੀਆਂ ਸਾਈਡਾਂ ਆ ਉਹ ਆਪਾਂ ਦੁਬਾਰਾ ਫਿਰ ਆਟੇ ਦੇ ਵਿੱਚ ਹੀ ਦੁਬਾਰਾ ਇਹਨੂੰ ਕਰ ਲੈਣਾ ਹੈਗਾ। ਇਹ ਆਪਾਂ ਕੱਢ ਦੇਣਾ ਹੈਗਾ ਜਿਹੜਾ ਆਟਾ ਹੈਗਾ ਆਪਣਾ ਸਾਈਡਾਂ, ਤੇ ਇਹਨੂੰ ਆਪਾਂ ਫਿਰ ਦੁਬਾਰਾ ਕਰ ਸਕਦੇ ਹੈਗੇ ਬਾਅਦ ਦੇ ਵਿੱਚ। ਹਾਂਜੀ, ਇਹਦੀ ਇਦਾਂ ਦੀ ਇਹਦੀ ਥਿਕਨੈਸ ਹੋਣੀ ਚਾਹੀਦੀ ਆ ਜਿਹੜੀ ਹੈਗੀ ਮੱਠੀ ਹੈਗੀ ਆ। ਤੇ ਜੇ ਤੁਹਾਨੂੰ ਲੱਗਦਾ ਇਹ ਥੋੜੀ ਮੋਟੀ ਆ ਤੇ ਫਿਰ ਤੁਸੀਂ ਇਹਨੂੰ ਥੋੜਾ ਜਿਹਾ ਵੇਲਣੇ ਦੇ ਨਾਲ ਹੋਰ ਵੇਲ ਸਕਦੇ ਹੈਗੇ ਆ। ਇਹਨੂੰ ਜੀ ਆਪਾਂ ਹੁਣ ਇਦਾਂ ਪੋਕ ਕਰਨਾ ਹੈਗਾ ਫੋਰਕ ਦੇ ਨਾਲ, ਥੋੜੀ ਸ਼ੇਕ ਕਰਨੀ ਇਹਦੇ ਵਿੱਚ, ਫਿਰ ਇਹ ਫੁੱਲਦੀ ਨਹੀਂ ਹੈਗੀ ਦੋਨਾਂ ਸਾਈਡਾਂ ਤੇ। ਇਸ ਤਰ੍ਹਾਂ ਆਪਾਂ ਬਣਾਉਣੀ ਹੈਗੀ। ਬਣਾ ਕੇ ਤਾਂ ਆਪਾਂ ਜੀ ਇਹ ਸਾਰੀਆਂ ਇਦਾਂ ਰੱਖੀ ਜਾਣੀਆਂ ਹੈਗੀਆਂ, ਫਿਰ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਤੇਲ ਜੀ ਆਪਣਾ ਗਰਮ ਹੋ ਗਿਆ ਆ। ਹੁਣ ਆਪਾਂ ਜਿਹੜੀਆਂ ਆਪਣੀਆਂ ਮੱਠੀਆਂ ਹੈਗੀਆਂ ਇਹ ਆਪਾਂ ਫਰਾਈ ਕਰ ਲੈਣੀਆਂ ਹੈਗੀਆਂ ਆ। ਤੁਸੀਂ ਦੇਖ ਲੈਣਾ ਤੇਲ ਤੁਹਾਡਾ ਬਹੁਤ ਜ਼ਿਆਦਾ ਵੀ ਠੰਡਾ ਨਾ ਹੋਵੇ, ਮੀਡੀਅਮ ਜਿਹਾ ਹੀ ਹੋਣਾ ਚਾਹੀਦਾ ਆ। ਜਿੰਨੀਆਂ ਕੁ ਵੀ ਆਪਾਂ ਪਾ ਸਕਦੇ ਹਾਂ ਇਸ ਤਰ੍ਹਾਂ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ। ਹਾਂਜੀ, ਦੂਸਰੀਆਂ ਆਪਾਂ ਜਿਹੜੀਆਂ ਫਿਰ ਬਾਅਦ ਦੇ ਵਿੱਚ ਪਾਵਾਂਗੇ। ਹਜੇ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ ਕਿਉਂਕਿ ਫਿਰ ਟੁੱਟ ਜਾਂਦੀਆਂ, ਨਹੀਂ ਤਾਂ ਜੇ ਪਹਿਲਾਂ ਹੀ ਹਿਲਾ ਦਈਏ। ਜੇ ਹਿਲਾਇਆ ਵੀ ਤਾਂ ਆਪਾਂ ਬਹੁਤ ਹਲਕਾ ਜਿਹਾ ਹੀ ਇਹਨਾਂ ਨੂੰ ਹਿਲਾਉਣਾ ਹੈਗਾ ਆ। ਹਾਂਜੀ, ਜਿਹੜੀਆਂ ਆਪਣੀਆਂ ਮੱਠੀਆਂ ਜੀ ਇਹਨਾਂ ਨੂੰ ਆਪਾਂ ਇਦਾਂ ਹੌਲੀ ਦੇਣੀ, ਜਿਹੜਾ ਸਾਈਡ ਇਹਨਾਂ ਦੀ ਟਰਨ ਕਰ ਦੇਣੀ, ਬਹੁਤ ਛੇਤੀ ਇਹ ਗੋਲਡਨ ਬਰਾਊਨ ਇਦਾਂ ਹੋ ਜਾਂਦੀਆਂ ਹੈਗੀਆਂ ਆ ਹਲਕੇ ਜਿਹੇ ਹੱਥਾਂ ਦੇ ਨਾਲ ਹੀ। ਹਾਂਜੀ, ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਆਪਾਂ ਇਦਾਂ ਹੀ ਅਜੇ ਹੌਲੀ ਹੌਲੀ ਫਰਾਈ ਕਰਨਾ ਆ। ਜਦੋਂ ਬਹੁਤ ਸੋਹਣਾ ਇਹਨਾਂ ਦਾ ਕਲਰ ਵੀ ਆ ਗਿਆ ਤੇ ਪੱਕ ਗਈਆਂ ਚੰਗੀ ਤਰ੍ਹਾਂ ਵਿੱਚੋਂ, ਤਾਂ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਆਪਣੀਆਂ ਜੀ ਮੱਠੀਆਂ ਫਰਾਈ ਹੋ ਗਈਆਂ, ਇਹਨਾਂ ਨੂੰ ਆਪਾਂ ਹੁਣ ਕੱਢ ਲੈਣਾ। ਇਹ ਇੱਕ ਇੱਕ ਕਰਕੇ ਆਪਾਂ ਇੱਦਾਂ ਛਾਣਨੀ ਦੇ ਵਿੱਚ ਪਹਿਲਾਂ ਕੱਢ ਲੈਣੀ, ਫਿਰ ਇਹਨਾਂ ਦਾ ਆਇਲ ਜਿਹੜਾ ਸਾਰਾ ਇਹ ਨਿਕਲ ਜਾਂਦਾ। ਦੇਖੋ ਜੀ, ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆ ਗਿਆ ਹੈਗਾ ਆ। ਬਾਅਦ ਦੇ ਵਿੱਚ ਆਪਣੇ ਜਿਹੜੇ ਦੂਸਰੀਆਂ ਹੈਗੀਆਂ ਉਹ ਵੀ ਆਪਾਂ ਥੋੜੀਆਂ ਥੋੜੀਆਂ ਕਰਕੇ ਸਾਰੀਆਂ ਇੱਦਾਂ ਕਰ ਲੈਣੀਆਂ ਹੈਗੀਆਂ। ਥੋੜਾ ਜਿਹਾ ਇਹਨੂੰ ਇੱਦਾਂ ਜਿਹੀ ਤਾਂ ਤੇਲ ਨਿਕਲ ਜਾਊਗਾ ਤੇ ਫਿਰ ਆਪਾਂ ਇਹਨਾਂ ਨੂੰ ਕੱਢ ਲੈਣਾ ਹੈਗਾ ਆ। ਨਾਲ ਹੀ ਆਪਣੀਆਂ ਜਿਹੜੀਆਂ ਦੂਸਰੀਆਂ ਹੈਗੀਆਂ ਹੁਣ ਆਪਾਂ ਉਹ ਪਾ ਦੇਣੀਆਂ ਹੈਗੀਆਂ।
ਜਿੰਨੀਆਂ ਵੀ ਤੁਹਾਡੇ ਕੋਲ ਪੈਂਦੀਆਂ ਹੈਗੀਆਂ, ਜੇ ਤਾਂ ਕੜਾਈ ਵੱਡੀ ਹੈਗੀ ਆ ਤਾਂ ਆਪਾਂ ਇੱਕ ਵਾਰੀ ਪਾ ਸਕਦੇ ਹੈਗੇ ਆ। ਹਾਂਜੀ, ਥੋੜ੍ਹੀਆਂ ਮੈਂ ਬਾਅਦ ਦੇ ਵਿੱਚ ਪਾਉਂਗੀ। ਇੱਦਾਂ ਹੀ ਆਪਾਂ ਸੇਮੀ ਫਰਾਈ ਕਰ ਲੈਣੀ ਹੈ ਇਹ ਵੀ। ਮੱਠੀਆਂ ਜੀ ਆਪਾਂ ਫਰਾਈ ਕਰ ਲਈਆਂ ਹੈਗੀਆਂ ਆ, ਬਹੁਤ ਵਧੀਆ ਬਣੀਆਂ। ਹਾਂਜੀ, ਗੁੜ ਦੀਆਂ ਮੱਠੀਆਂ ਜਿਹੜੀਆਂ ਦੇਖੋ ਜੀ ਬਹੁਤ ਹੀ ਵਧੀਆ ਆ, ਇਹਨਾਂ ਦਾ ਸ਼ੇਪ ਵੀ ਤੇ ਕਲਰ ਵੀ ਬਹੁਤ ਵਧੀਆ ਹੈਗਾ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਹੀ ਗੁੜ ਦੀਆਂ ਮੱਠੀਆਂ ਬਣਾਉਣੀਆਂ ਆਟਾ ਪਾ ਕੇ, ਬਹੁਤ ਵਧੀਆ ਬਣਦੀਆਂ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।